ਵਾਹਿਗੁਰੂ ਦਾ ਪਿਆਰਿਓ, ਚਿੱਤ ਨੂੰ ਇਕਾਗਰ ਕਰਕੇ ਜਸ ਕਰ ਲੋ ਵਾਹਿਗੁਰੂ ਦਾ ਪਿਆਰਿਓ, ਮਨ ਨੂੰ ਇਕਾਗਰ ਕਰਕੇ। ਜਸ ਕਰ ਲੋ।
ਜੈਕਾਰ।
ਅੱਜ ਸੰਗਤ ਬਹੁਤ ਜ਼ਿਆਦਾ ਹੈਗੀ, ਸਾਰਾ ਪਿੰਡ ਹੀ ਅੱਜ ਤਾਂ ਲਗਭਗ। ਗੁਰ ਚਰਨ ਲਾਗੇ ਵਾਜੇ ਅਣਹਦ ਤੂਰੇ। ਅੰਦਰ ਬਾਈ ਹੋਰਾਂ ਵੱਲੋਂ ਕੇਲਿਆਂ ਦੇ ਪ੍ਰਸਾਦ ਦੀ ਸੇਵਾ ਕੀਤੀ ਜਾ ਰਹੀ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਤੇ ਆਪਾਂ ਨੇ ਬਲੌਗ ਬਣਾਇਆ ਸੀਗਾ ਤੇ ਤੁਸੀਂ ਸਾਰਾ ਬਲੌਗ ਜ਼ਰੂਰ ਦੇਖਿਓ।
ਨਾਨਕ ਤੂੰ ਹੀ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ।
ਮੂਹਰੇ ਲੰਘ ਗਿਆ ਸੀ ਯਾਰ।
ਸਤਿਗੁਰ ਨਾਨਕ ਪ੍ਰਗਟਿਆ ਸਤ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ,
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 ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਚੱਲ ਸੰਗ ਤੇ ਨੀ ਆਪਾਂ ਦਰਸ਼ਨ ਕਰੀਏ, ਜੱਗ ਨਾਲੋਂ ਵੱਖਰਈਓ ਨੀ ਸੰਗ ਤੇ ਜੱਗ ਨਾਲੋਂ ਵੱਖਰਈਓ। ਤੇ ਨੀ ਆਪਾਂ ਦਰਸ਼ਨ ਕਰੀਏ, ਜੱਗ ਨਾਲੋਂ ਵੱਖਰਈਓ ਨੀ ਸੰਗ ਤੇ ਜੱਗ ਨਾਲੋਂ ਵੱਖਰਈਓ।
ਆ ਵੱਡਾ ਚਲਾਇਆਗਾ ਪੜਾਕਾ। ਇਹਨਾਂ ਨੂੰ ਬੱਚੇ ਨੂੰ ਆਖਿਆ ਸੀ ਤੁਸੀਂ ਮੂਹਰੇ ਜਾ ਕੇ ਚਲਾ ਦਿਓ।
ਚੱਲ ਸੰਗ ਤੇਰੀ ਆਪਾਂ ਦਰਸ਼ਨ ਕਰੀਏ, ਸੰਗ ਜੱਗ ਨਾਲੋਂ ਵੱਖਰਈਓ ਨੀ ਸੰਗ ਤੇ ਜੱਗ ਨਾਲੋਂ ਵੱਖਰਈਓ। ਤੇ ਆਪਾਂ ਨਾਲੋਂ ਵੱਖਰੇ ਓ ਨੀ ਸੰਗ ਤੇ
ਨਾਲੋਂ ਵੱਖ
ਮੀਟ ਗਿਆ ਅੰਧੇਰਾ।
ਵਾਹਿਗੁਰੂ ਦਾ ਪਿਆਰਿਓ ਚਿੱਤ ਨੂੰ ਇਕਾਗਰ ਕਰਕੇ ਜਸ ਕਰ ਲੋ ਵਾਹਿਗੁਰੂ ਦਾ ਪਿਆਰਿਓ, ਮਨ ਨੂੰ ਇਕਾਗਰ ਕਰਕੇ।
ਕਰ ਲੋ ਵਾਹਿਗੁਰੂ ਦਾ ਪਿਆਰੇ। ਆਪਣੇ ਇੱਧਰ ਮੰਡੀ ਹੈਗੀ, ਇੱਧਰ ਆਪਣੇ ਮੰਡੀ ਹੈਗੀ, ਇੱਧਰ ਆਏ ਸੀਗੇ। ਆ ਵੇਖੋ,
ਮਨ ਨੂੰ ਇਕਾਗਰ ਕਰਕੇ ਪਿਆਰਿਓ, ਮਨ ਨੂੰ ਇਕਾਗਰ ਕਰਕੇ, ਮਨ ਨੂੰ
ਬਸ ਇੱਥੋਂ ਮੋੜਤਾ। ਆ ਗੁਰਦੁਆਰਾ ਸਾਹਿਬ ਦੀਪਮਾਲਾ ਕੀਤੀ ਹੋਈ ਹੈ, ਦੇਖੋ ਕਿੰਨੀ ਸੋਹਣੀ ਲੱਗਦੀ ਆ ਉਰੋਂ।
ਦੀ ਗੁਰਾਂ ਦਾ ਜਨਮ ਦਿਹਾੜਾ ਆਇਆ।
ਹੁਣ ਵਧਾਈਆਂ ਜੀ, ਗੁਰਾਂ ਦਾ ਜਨਮ ਦਿਹਾੜਾ ਆਇਆ, ਸਭ ਨੂੰ ਹੋਣ ਵਧਾਈਆਂ ਜੀ, ਗੁਰਾਂ ਦਾ ਜਨਮ ਦਿਹਾੜਾ ਆਇਆ।
ਵਾਹਿਗੁਰੂ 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 ਜੀ, ਸਤਨਾਮ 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 ਜੀ।
ਵਾਹਿਗੁਰੂ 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 ਜੀ, ਸਤਨਾਮ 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 ਜੀ।
ਜੈਕਾਰ ਹੋ ਰਹੀ ਹੈ ਜੀ ਤੇਰੀ ਜੈ ਜੈਕਾਰ। ਧੰਨ ਨਾਨਕ ਦੇਵ ਜੀ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ।
ਅੱਜ ਸੰਗਤ ਬਹੁਤ ਜ਼ਿਆਦਾ ਹੈਗੀ, ਸਾਰਾ ਪਿੰਡ ਹੀ ਅੱਜ ਤਾਂ ਲਗਭਗ। ਆਹ ਵੇਖੋ,
ਧੰਨ ਗੁਰੂ ਨਾਨਕ ਦੇਵ ਜੀ।
ਆ ਗਏ ਸੀ ਗੁਰਦੁਆਰਾ ਸਾਹਿਬ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਹਰਿ ਰਾਏ ਸਾਹਿਬ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ। ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ,
ਸੇਵਾ ਤੇ ਸਿਮਰਨ ਮੈਨੂੰ,
ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ।
ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ।
ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ। ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ। ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ। ਧੰਨ ਹੈ ਗੁਰੂ ਗੋਬਿੰਦ ਸਿੰਘ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਅੰਮ੍ਰਿਤ ਕੇ ਦਾਤੇ ਧੰਨ ਹੈ। ਹੈ ਧੰਨ ਹੈ, ਧੰਨ ਹੈ, ਸ੍ਰੀ Guru granth sahib ji ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਤੇਰਾ ਖਾਲਸਾ ਧੰਨ ਹੈ, ਧੰਨ ਹੈ, ਧੰਨ ਹੈ, Guru nanak ਸਾਹਿਬ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, Guru nanak ਸਾਹਿਬ ਜੀ ਧੰਨ ਹੈ। ਬੋਲੇ ਸੋ ਨਿਹਾਲ। Waheguru ji ਕਾ।
ਆ ਬੱਚੇ ਸੇਵਾ ਕਰਾਉਣਗੇ ਅੱਜ, ਕਹਿੰਦੇ ਅਸੀਂ ਸੇਵਾ ਕਰਾਵਾਂਗੇ। ਸੇਵਾ ਕਰਾਉਂਗੇ। ਇਹ ਦੇਖੋ, ਨਿੱਕੇ ਜਿਹੇ ਨੇ ਅੰਮ੍ਰਿਤ ਛਕਿਆ ਹੋਇਆ ਹੈਗਾ। ਉਧਰ ਸਾਡਾ ਪ੍ਰਧਾਨ ਖੜਾ। ਕਿਵੇਂ ਹੈ? ਠੀਕ। ਗਰਮਣ ਹੈ ਤੇਰਾ ਨਾਲ? ਗਰਮ। ਇਹ ਸਾਡਾ ਗੁਰਫਤਿਹ ਹੈ। ਸੇਵਾ ਕਰਾ ਦੇ ਚੰਗਾ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ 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 ਵਾਹਿਗੁਰੂ। ਇੱਧਰ ਚਾਹ ਬਣਾਈ ਜਾਂਦੇ ਨੇਗੇ ਤੇ ਭੁਜੀਏ ਮਦਾਨੇ ਦਾ ਲੰਗਰ ਹੈਗਾ, ਨਾਲ ਬਿਸਕੁਟਾਂ ਦਾ ਲੰਗਰ ਹੈ। ਆ ਖੋਲੀ ਜਾਂਦੇ ਨੇ ਮੁੰਡੇ ਨੌਜਵਾਨ। ਨਾਮ ਗੁਰ ਚਰਨ ਲਾਗੇ ਵਾਜੇ ਅਣਹਦ ਤੂਰੇ। ਅੰਦਰ ਬਾਈ ਹੋਰਾਂ ਵੱਲੋਂ ਕੇਲਿਆਂ ਦੇ ਪ੍ਰਸਾਦ ਦੀ ਸੇਵਾ ਕੀਤੀ ਜਾ ਰਹੀ ਹੈ। ਅਰਦਾਸ ਕਰਨ ਤੋਂ ਬਾਅਦ ਹੁਣ ਸਾਰੇ ਜਣੇ ਲੰਗਰ 'ਚ ਆ ਗਏ ਹੈਗੇ ਤੇ ਇਧਰ ਸੇਵਾ ਚੱਲ ਰਹੀ ਹੈਗੀ। ਅੱਜ ਸੰਗਤ ਬਹੁਤ ਜ਼ਿਆਦਾ ਹੈਗੀ।